ਅੱਜ ਨਹੀਂ ਹਟਦਾ ਜੀ, ਅੱਜ ਤਾਂ ਗੋਲ ਗੱਪੇ ਵਾਲਿਆਂ ਦੀ ਬਣਾ ਦੂੰਗੇ ਰੇਲ। ਲਾਈਨ ਗੱਲ, ਲਾਈਨ ਗੱਲ, ਚਲੋ ਵੀ ਲਾਈਨ ਨਾਲ। ਉਲਝਾ ਨਾ ਲਿਓ ਬਾਈ ਨੂੰ, ਉਹਨਾਂ ਕੋਲ ਗਿਣਤੀ ਮਿਣਤੀ ਵੀ ਕਰਨੀ ਆ।
ਨਹੀਂ, ਮੈਂ ਕਿਹਾ ਵੀ ਮੈਂ ਕਿਹਾ ਵੀ ਜੇ ਤਾਂ ਮੇਰਾ ਦਿਓਰ ਖਿਲਾਊਗਾ ਤਾਂ ਵੀ ਅਸੀਂ ਖਾ ਲਾਂਗੇ, ਵੀ ਜੇ ਇਹ ਖਿਲਾਉਣਗੇ ਫੇਰ ਅਸੀਂ ਖਾਣੇ ਨੀ।
ਆ ਬਿੰਦਰਾ ਖਾਲਿਆਂ ਨੇ ਰੀਸ ਲਾਤੀ ਸਾਰਿਆਂ ਨੂੰ। ਹਾਂ, ਹਾਂ ਹਾਂ, ਠੀਕ ਆ, ਸਮਝੌਤਾ ਕਰ ਲਓ ਬਾਈ।
ਠੀਕ ਆ ਨਾ? ਵੀ ਦਿਓਰ ਨੇ ਦੇਣੇ ਆ ਪੈਸੇ। ਹਾਂ,
ਚੱਲ ਉਹ ਦਿਓਰ ਮਾੜਾ ਮਰਦਾ, ਉਹ ਮਗਰ ਕਹਿੰਦਾ ਮੈਂ ਹੈਗਾ ਖੜਾ।
ਦੋ ਆ ਕਿਹੜਾ ਤੇਰੇ ਪੁੱਛ ਲੈ ਕਿਹੜਾ।
ਤੇ ਜਾਂ ਉਧਰ ਨੂੰ ਹੈਗੇ ਉਧਰ ਟਾਇਰ
ਤਿੰਨ ਦੋ ਦਿਓਰਾਂ ਨੇ ਦੇ ਦੇਣੇ ਆ।
ਕਿਆ ਹੋ ਗਿਆ, ਕਿਆ ਹੋਇਆ?
ਨਹੀਂ ਪਵਾਉਂਦੇ ਪਾਣੀ ਹਨਾ।
ਹਾਏ, ਮੇਰਾ ਤਾਂ ਲੱਕੇ ਨਹੀਂ ਸਿੱਧਾ ਹੁੰਦਾ। ਭਾਬੀ ਨੂੰ ਤਾਂ ਫੜਾ ਦੇ, ਆਪ ਆਪ ਪਲੇਟ ਲਈ ਮੂਹਰੇ ਖੜੀ ਹੈ ਤੂੰ।
ਪਾਈ ਹੋਈ ਜਾਂਦਾ।
ਖਾਣ ਦੇ, ਖਾਣ ਦੇ।
ਪਹਿਲਾਂ ਨਿਆਣੇ ਨੂੰ ਨਿਬੜ ਜਿਹੜੇ ਪਹਿਲਾਂ ਵਾਲੇ ਲੱਗੇ ਹੋਏ ਆਦਮੀ
ਭਾਈ ਕਹਿੰਦੇ ਵੀ ਨਿਆਣੀ ਹੋ ਆ।
ਹਾਂ,
ਪਹਿਲਾਂ ਵਾਲਿਆਂ ਦਾ ਤਾਂ ਨਹੀਂ, ਪਹਿਲਾਂ ਵਾਲਿਆਂ ਦਾ ਨਹੀਂ ਕੰਮ ਮੁੱਕਿਆ।
ਆਏ ਪਹਿਲਾਂ ਵਾਲੇ ਵਿਚਾਰੇ ਸਾਈਡ ਕੱਢ ਤੇ ਪਲੇਟਾਂ ਹੱਥ 'ਚ ਰਹਿ ਗਈਆਂ।
ਇਹਨੇ ਨਿਆਣੇ ਨੂੰ ਖਿਲਾ ਦੇ ਭਾਈ।
ਹਾਂ,
ਪਹਿਲਾਂ ਨਿਆਣੇ ਨੂੰ ਖਾਣ ਦੋ।
ਆਉਣੀ ਆ ਮੈਂ। ਇਹਨਾਂ ਦੀ ਕਰਦੇ ਆ।
ਉਧਰ ਆਏ। ਕਿੱਦਾਂ ਜੀ, ਕਿਆ ਹਾਲ ਆ?
ਬਸ ਠੀਕ ਹੈ ਜੀ। ਕਹਿੰਦਾ ਮੈਂ ਠੀਕ ਆ ਵੀਰ ਜੀ, ਤੁਹਾਡੀ ਕਿਰਪਾ।
ਕਿੱਦਾਂ ਰਿਹਾ ਸਫ਼ਰ?
ਕਹਿੰਦਾ ਮੈਨੂੰ
ਮੇਰੀ ਕਿਰਪਾ, ਮੈਂ ਤਾਂ ਆਪ ਵਿੰਗਾ ਹੋਇਆ ਫਿਰਦਾ।
ਨਹੀਂ, ਵਿੰਗਾ ਨਹੀਂ, ਨਹੀਂ ਤਾਂ ਪਤਾ ਨਹੀਂ ਕਿੱਥੇ ਰੁੜਦੇ ਆਉਣਾ ਸੀ ਜੇ ਚਲਾਉਂਦਾ ਦੂਆ ਗੱਡੀ।
ਇਹਦਾ ਪ੍ਰੈਸ ਦਾ ਆਏ ਭਜਾਲੀ ਵਿੱਚ ਜਿਕੜਾ ਪਿੱਛੇ ਡੰਗਰ ਲੱਦੇ ਪਏ ਹੁੰਦੇ ਆ।
ਮੈਨੂੰ ਲੱਗਦਾ ਇਹਨੂੰ ਐਂ ਲੱਗਿਆ ਵੀ ਡੰਗਰੇ ਲੱਦ ਲਏ, ਮੈਂ ਘਰੋਂ ਛੇਲੇ ਛੁੱਲੇ ਤਾਂ ਛੱਡੇ ਹੋਏ ਸੀ।
ਹਾਏ, ਬੁਰਾ ਹਾਲ ਆ ਜੀ।
ਓਹੋ, ਚਾਰਜਰ ਨਹੀਂ ਲੱਭਿਆ।
ਕਿਆ ਹੋ ਗਿਆ?
ਮੈਂ ਕਿਹਾ ਚਾਰਜਰ ਲੱਭਿਆ ਉਹਨਾਂ ਤੋਂ, ਆਈਸਕ੍ਰੀਮ ਖਾ ਲੈਣੀ ਅਸੀਂ।
ਬਸ ਖਾਈ ਜਾਓ ਇੱਥੇ ਸਮਾਨ ਤੁਸੀਂ ਪੂਰਾ ਕਰੋ ਆਪਣਾ, ਘਰ ਨਾ ਪਹੁੰਚ ਜਿਓ।
ਨਾਲ ਲੈ ਲੈ ਪਾਣੀ।
ਉਹ ਲੈ ਮੈਨੂੰ ਦੇ ਦੇ, ਮੈਂ ਖਾ ਲੈਂਦਾ।
ਮਨਿੰਦਰ ਨੂੰ ਨੀ ਦਿੱਤੀ ਪਲੇਟ ਉਹਨੇ, ਮਨਿੰਦਰ ਨੂੰ ਦਵਾ ਦੇ।
ਓ ਹੋ ਹੋ ਹੋ, ਇਹ ਕਿਹੜੇ ਚੱਕ ਹੁੰਦਾ ਜੀ।
ਨਾ ਨਾ, ਜੇ ਲੈਣੇ ਖਾਓ ਖਾਓ ਬਾਈ।
ਪਾਣੀ ਦਾ ਉਹ ਮਨਿੰਦਰ ਦਵਾਇਆ, ਮਨਿੰਦਰ ਨੂੰ
ਜ਼ਿਆਦਾ ਹੀ ਤਿੱਖਾ ਮਿੱਠਾ ਨਹੀਂ ਹੈਗਾ ਪਾਣੀ, ਜ਼ਿਆਦਾ ਹੀ ਮਿੱਠਾ।
ਸੰਦੀਪ ਚਾਹੀਦਾ ਤੇ ਰੁੱਸੀ ਰੁੱਸਿਆ ਖੜਾ ਹੋ ਦਵਾਈ ਪਲੇਟ।
ਉਹ ਲੰਘ ਗਏ ਜੀ।
ਉਹ ਇਹਨੂੰ ਦੇ ਦੇ ਛੋਟੇ ਜਿਹੇ ਨੂੰ ਪਲੇਟ ਇੱਕ,
ਦੇਖੋ ਜੀ, ਬੇਬਨਾਮ ਔਨ ਵਨ ਟਰਾਈ।
ਇਹਨੂੰ ਦੇ ਦੇ ਯਾਰ ਪਲੇਟ ਇੱਕ ਦਵਾ ਦੇ।
ਆ ਛੋਟੇ ਜਿਹੇ ਮੁੰਡੇ ਨੂੰ ਰਿਆ ਮਿੰਦੂ।
ਵਧੀਆ ਐਨ ਖਾਣੀ ਹੈ, ਐਨ ਵਧੀਆ ਜੇ। ਔਰ ਗੋਲ ਗੱਪਾ ਬੜਾ ਨਾ ਹੋਇਆ ਜੀ, ਕਿਤੇ ਮੂੰਹ 'ਤੇ ਨਾ ਆਵੇ, ਐਨ ਦੇਖ ਕੇ ਸਾਈਜ਼।
ਮੈਂ ਕਹਿੰਦੀ ਆ ਬੜਾ ਦੇਈ।
ਦੇਖ ਕੇ ਐਨ ਸਾਇਜ਼। ਇਹਨਾਂ ਦੇ ਬਾਅਦ ਆਊਗੀ ਜੀ ਇੱਧਰ ਸਾਡੇ ਸ਼ੇਰਾਂ ਦੀ ਵਾਰੀ।
ਹਾਂ, ਨਹੀਂ ਮੈਂ ਤਾਂ ਐਂ ਦੇਖ ਰਿਹਾ।
ਇਹ ਦੇਖਦੇ ਆ ਖੜੇ ਵੀ ਇਹਨਾਂ ਦਾ ਕੰਮ ਨਿਬੜੇ ਕਦ ਨਹੀਂ। ਉਹਦੇ ਬਾਅਦ ਫਿਰ ਇੱਧਰਲੀ ਸਾਈਡ ਪਲੇਟਾਂ ਆਏ ਫੜੂਗੇ।
ਉਹ ਪੁੱਤ ਛੋਟਾ ਲੈ ਕਹਿ ਕਹਿ ਸਾਫ ਤੇ ਹੀ ਪਾਏ ਕਰਦੇ ਇਹਨੂੰ, ਅੱਧਾ ਅੱਧਾ ਥੋੜੋ ਖਾਏ ਕਰਦੇ। ਹੁਣ ਤੂੰ ਗੋਲ ਗੱਪਾ ਖਾ ਲੈਂਦਾ, ਪਾਣੀ ਵਿੱਚ ਰਹਿ ਜਾਂਦਾ।
ਉਹ ਚਾ ਚੱਲ ਕੋਈ ਨਹੀਂ, ਖਾਣ
ਬਾਅਦ ਚ ਪੀ ਲੈ। ਹਾਂ, ਬਾਅਦ ਚ ਪੀ ਲੈ।
ਨਿਆਣਾ ਹੈ। ਹਜੇ ਤਾਂ ਰੀਤ ਨੇ ਕਹਿਣਾ ਤਾਂ ਗੱਪਾ ਗੱਪਾ।
ਨਾ। ਉਹ ਬਾਈ ਨਾਲ ਬੈਠੀ ਆ ਜੀ,
ਉਹ ਕਿੱਥੇ ਚੱਲ ਗਈ?
ਲੰਘ ਗਏ ਜੀ, ਲੰਘ ਗਏ ਅੱਗੇ।
ਉਹ ਬਾਈ ਨਾਲ ਬੈਠੀ, ਉਹ ਗਾਹਾਂ ਲੰਘ ਗਏ। ਹਾਂ, ਉਹ ਮਾਸੀ ਕਰਕੇ ਜਾ ਰਹੇ ਵੀ ਛੇਤੀ ਛੇਤੀ ਮਾਸੀ ਨੂੰ ਸਿਰੇ ਲਾਈਏ।
ਹਾਂ, ਉਹ ਵੀ ਉਹ ਨਾਲ ਉਹ ਵੀ ਆਪਣੀ ਉਹੀ ਗੱਡੀ 'ਚ ਬੈਠੀ ਆ।
ਦੂਜੀ ਭਾਬੀ ਕਿੱਥੇ ਹੈ? ਉਹ ਤਾਂ ਇਹ। ਅੱਛਾ, ਵੀ ਉਹ ਬਿਮਾਰ ਹੋ ਰਿਹਾ ਨਾ।
ਬੜੀ ਹਾਂ, ਮਾਸੀ ਕਰਕੇ ਮਾਸੀ ਨੂੰ ਸਫ਼ਰ ਮਾਫਕ ਘੱਟ ਆ ਨਾ। ਆ ਲਓ ਜੀ, ਆਇਓ ਵੀ ਤੁਸੀਂ ਵੀ ਆ ਜਾਓ ਹੁਣ ਆਪਣੇ ਨੰਬਰ ਵਾਈਜ਼। ਆ ਲਓ ਜੀ, ਲਓ। ਮਾਸੀ ਦੀ ਲਾਡਲੀ ਪਹੁੰਚ ਗਏ ਜੀ ਮਾਸੀ ਦੇ ਘਰਾਂ। ਹੈਂ, ਕਿਆ ਕਰਦਾ ਤੂੰ?
ਮਾਸੀ ਦੇ ਲੋ ਕਿੰਨੀ ਖੁਸ਼ ਆ।
ਖੁਸ਼ ਤਾਂ ਫਿਰ ਹੋਣਾ ਹੀ ਹੈ, ਘਰ ਆਪਣੇ ਹੈਗੇ।
ਉਹ ਵੀ ਪਿੰਡੇ ਆ ਗਏ।
ਹਾਂਜੀ, ਹਾਂ
ਝੁੰਡੇ ਚੱਲੀਏ ਰਹਿਣ ਤੇ
ਹਾਂ, ਚਨੇ ਕਾਕੇ ਗੱਡੀ ਕਿਹਦੀ ਕਾਕੇ ਦੀ ਗੱਡੀ ਹੈ ਓਏ?
ਸੈਂਡਲ ਪਾਈ ਨਹੀਂ ਨੇ ਮੇਰੇ ਕੋਲੇ।
ਕਾਕੇ ਦੀ ਗੱਡੀ ਓ ਆੜੀ ਓਏ
ਹਾਏ ਡੌਗੀ ਆ ਜਾਓ।
ਓ ਬੱਲੇ।
ਗੱਡੀ ਦੋ ਬੰਨੇ ਹੋਏ, ਇੱਕ ਨਾ ਅੱਧਾ ਬੰਨੇ ਵੀ ਕਾਕੀ ਕੋਲ ਹੋਏ ਆ।
ਹਾਂ ਹਾਂ,
ਇਹ ਆ ਗਈ, ਆ ਗਈ।
ਹੈ ਦਾਦੀ ਨੂੰ ਨਹੀਂ ਮਿਲਣਾ।
ਦਾਦੀ ਦਾ ਕੱਚ ਲੱਗਿਆ।
ਸਤਿ ਸ਼੍ਰੀ ਅਕਾਲ ਜੀ,
ਆਈ ਮੇਰਾ
ਕਿਆ ਹਾਲ ਹੈ?
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਤੈਨੂੰ ਕੱਲ ਤੇ ਬੁਲਾ ਹਾਂ। ਆ ਮੇਰੇ ਕੋਲ
ਓਏ ਗੀਜਣਾ ਗੇਰ
ਲੈ ਫੜ ਆਪਣੀ ਗੱਡੀ।
ਗੱਡੀ ਆ ਬੱਲੇ,
ਚਲੋ ਚੀਜੀ।
ਆ ਚੱਕ ਵੀ ਆਪਣੀ ਕਿੱਟ।
ਆ ਤੇਰੀ ਜੀਜੀ।
ਓ ਉਹ ਚੀਜ਼ੀਆਂ ਵੀ ਆ ਗਈਆਂ ਉੱਧਰ ਦੇਖੋ ਓਏ। ਹਾਂ,
ਮੈਨੂੰ ਕਿੱਥੇ ਤੇ ਚਾਹੀਦੀ ਆ? ਮੈਂ ਤਾਂ ਥੱਕ ਗਿਆ।
ਹਾਏ ਹਾਏ,
ਇੱਕ ਨਹੀਂ
ਇਹ ਕਿੰਨਾ ਸੋਹਣਾ।
ਆਪਾਂ ਦੇ
ਓ ਬੱਲੇ ਓਏ,
ਆ ਜਿੱਪ ਕਿਉਂ ਟੁੱਟੀ ਹੋਈ ਹੈ?
ਕਿੱਥੇ ਟੁੱਟੀ ਵੀ ਨਹੀਂ, ਖੁੱਲੀ ਆ ਪੁੱਤ।
ਆ ਦੇਖੋ, ਟੁੱਟੀ ਹੋਈ।
ਉਹ ਖੋਲ ਖੁੱਲ ਦੇਖੀ, ਲਾ ਦੀ ਯਾਰ, ਉਹ ਮਾੜੀ ਲਾਈ ਤੇਰੇ ਕੋਲ ਖੁੱਲ ਗਈ ਹੋਣੀ ਆ।
ਟੁੱਟ ਗਈ।
ਹੁਣ ਠੀਕ ਰਹੀ ਕਾਇਮ।
ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੇਰੇ ਆਟਿਆਂ ਨੇ ਤਕਲੀਫ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਬੁੱਕ ਲੈ ਲਿਆ ਨਵੀਆਂ।
ਵੀ ਬੁੱਕ ਲੈ ਲਈ।
ਆਇਓ ਮੇਰੇ ਪੁੱਤ, ਆਏ।
ਕਰਾ ਲਈ। ਮੇਰੇ ਫਸਟ ਕਲਾਸ ਆ ਗਈ, ਮੈਂ ਛਾਪਾ ਹੋ ਗਿਆ।
ਅੱਛਾ, ਬੱਲੇ ਬੱਲੇ ਬੱਲੇ,
ਉਹਦੇ ਬਾਬਾ ਇਹ
ਕੁੱਟਣੀ ਕੁੱਟਣੀ ਪਊਗੀ।
ਨਾ ਨਾ, ਹੋ ਗਿਆ ਫਿਰ।
ਹੋ ਗਈ ਸੈੱਟ?
ਸਮਾਨ ਕਰਕੇ ਜ਼ਿਆਦਾ ਲੱਗਦੇ ਨੇ।
ਹਾਂ, ਸਮਾਨ ਕਰਕੇ ਦੇ ਦੂੰਗੀ।
ਆ ਜਾ ਕੁੱਤੇ।
ਬਈ ਕੁੱਤੇ ਬਹੁਤ ਖਤਰਨਾਕ ਆ।
ਕੁੱਤੇ ਤਾਂ ਖਤਰਨਾਕ ਹੈਗੇ ਹੀ ਹੈਗੇ ਆ। ਹਾਂਜੀ, ਮਾਤਾ ਹੁਣ ਤੂੰ ਬੈਠ ਅੰਦਰ, ਤੂੰ ਕਾਹਨੂੰ ਤੁਰੀ ਫਿਰਦੀ ਆ ਹੁਣ? ਇਹਨੂੰ ਸਾਈਡ 'ਤੇ ਕਰਵਾ ਦਿੰਦਾ ਮੈਂ, ਆ ਕੇ ਅੰਦਰ ਨੂੰ ਆ ਗਿਆ ਸੀ। ਚਲ ਅੰਦਰ ਨੂੰ ਅੱਛਾ, ਆ ਜਾ ਅੰਦਰ ਨੂੰ। ਬੱਲੇ ਬੱਲੇ, ਕਿੱਡੀਆਂ ਗੱਡੀਆਂ ਕੱਢੀਆਂ ਹੋਈਆਂ ਅਰੇ ਜਣੇ ਕਾਕੇ ਵਾਸਤੇ।
ਮੇਰੇ ਪਾਪਾ ਦੇ ਤੇ ਆਈ ਹੈ।
ਹਾਏ ਹਾਏ ਹਾਏ, ਬੱਲੇ ਬੱਲੇ ਬੱਲੇ।
ਮੇਰੇ ਤਾਂ ਨਹੀਂ ਹੋਣੀ ਹੈ।
ਉਹ ਤੇਰੀ ਮੰਮੀ ਵਾਸਤੇ ਆ।
ਮੇਰੀ ਵਾਸਤੇ ਹੈ।
ਚੱਲ ਤੂੰ ਲੈ ਲੈ ਫਿਰ।
ਝੂਠਾ, ਮੇਰੇ ਵਾਸਤੇ ਲੈ ਕੇ ਆਇਆ।
ਹੈ ਮੇਰਾ ਪੁੱਤ।
ਉਹ ਤਾਂ ਬਾਈ
ਟੰਗੇ ਕਿਆ ਕਰਦੇ ਜਣ ਕਾਕੇ?
ਮੇਰੇ ਕੋਲ।
ਚਲੋ ਏ ਟਿਕ ਜਾ।
ਮੇਰਾ ਪੁਲਿਸ ਵਾਲਾ ਹੈ। ਯਾਰ ਬੰਦੀਆਂ ਬੜੀਆਂ ਬੜੀਆਂ ਬੜੀਆਂ।
ਕਿਆ ਚੀਜ਼?
ਮੇਰੇ ਕੋਲ ਪੂਰੇ ਸਮਾਨ ਛੋਟੀਆਂ ਬੰਦੀਆਂ ਲਿਆਉਣੀ ਸੀ, ਮੈਨੂੰ ਬੜੀਆਂ ਚਾਹੀਦੀਆਂ।
ਮੈਨੂੰ ਕਿਆ ਪਤਾ ਤਾਂ ਹੁਣ, ਮੈਨੂੰ ਕਿਆ ਪਤਾ ਤਾਂ ਛੋਟੀ ਬੜੀ ਚਾਹੀਦੀ ਤੈਨੂੰ।
ਚਾਚੂ।
ਹਾਂਜੀ।
ਮੇਰੇ ਵੀ ਇੰਨੇ ਸਮਾਨ ਪਿਆ ਇੱਕ।
ਅੱਛਾ, ਬੱਲੇ ਬੱਲੇ। ਹਾਂ, ਚਲਿਏ ਵੀ ਸ਼੍ਰੀਮਤੀ ਜੀ।
ਚਲੋ।
ਹੋ ਗਏ ਦੁੱਖ ਸੁੱਖ ਸਾਂਝੇ ਕਿ ਨਹੀਂ?
ਨਹੀਂ, ਹਲੇ ਰਹਿੰਦੇ ਆ।
ਰਹਿੰਦੇ ਹੈ ਨਾ, ਤੁਹਾਡਾ ਤਾਂ ਉਹੀ ਕੰਮ ਆ ਵੀ 6-7 ਦਿਨ ਹੋ ਗਏ ਤੁਹਾਨੂੰ ਉੱਥੇ ਇਕੱਠੀਆਂ ਨੂੰ, ਹਾਲ ਵੀ ਤੁਹਾਡੇ ਹਲ ਗੱਲਾਂ ਨਹੀਂ ਖਤਮ ਹੋਈਆਂ ਨਾ।
ਜੈਸਮੀਨ ਨੂੰ ਭੇਜ ਦਿਓ। ਹਾਂਜੀ ਤੇ ਨਹੀਂ, ਉੱਥੇ ਫਿਰ ਕੰਮ 'ਚ ਬਿਜ਼ੀ ਰਹੇ ਨਾ, ਗੱਲਾਂ ਨਹੀਂ ਹੋਈਆਂ।
ਗੱਲਾਂ ਮੁੱਕਦੀਆਂ ਹੁੰਦੀਆਂ ਕਦੇ?
ਅੱਛਾ, ਬੱਲੇ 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 ਬੱਲੇ, ਦੋ ਤਿੰਨ ਖੂਹ ਪੱਟ ਤੇ ਤੁਸੀਂ ਉੱਥੇ, ਪਾਣੀਓ ਪਾਣੀ ਹੜ੍ਹ ਆਇਆ ਪਿਆ ਉੱਥੇ, ਬਹੁਤ ਜ਼ਿਆਦਾ ਕੰਮ ਕੀਤਾ ਬਈ, ਸ਼ਾਬਾਸ਼ ਆ ਤੁਹਾਡੇ।
ਉੱਥੇ ਫਿਰ ਸੇਵਾ 'ਚ ਰਹੇ ਨਾ।
ਹਾਂ ਹਾਂ ਹਾਂ, ਸੇਵਾ ਸ਼ਰੇ ਵਾਕਈ ਵਾਕਈ। ਚੱਲ ਫਿਰ ਮਾਤਾ ਚੰਗਾ, ਓਕੇ ਹੈ। ਹਾਂ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਹੁਣ ਆਪਣੀ ਦਵਾਈ ਬੂਟੀ ਖਾ ਲਈ, ਤੰਦਰੁਸਤ ਰਹੀਂ। ਮੈਂ ਕੱਲ੍ਹ ਨੂੰ ਕਰੂੰਗਾ ਫੋਨ ਤੈਨੂੰ, ਠੀਕ ਹੈ? ਦਿਲ ਤਾਂ ਸਾਡਾ ਵੀ ਨਹੀਂ ਲੱਗਣਾ ਹੈਗਾ। ਚੱਲ ਫਿਰ ਬਾਏ।
ਦਿਲ ਲਾਣਾ ਪੈਣਾ,
ਸਤਿ ਸ੍ਰੀ ਅਕਾਲ ਜੀ।
ਕੀ ਹੋਇਆ?
ਦਿਲ ਲਾਣਾ ਪੈਣਾ।
ਦਿਲ ਤਾਂ ਲਾਉਣਾ ਹੀ ਪੈਣਾ, ਤਾਂ ਹੈਗੀ ਆ ਗੱਲ। ਠੀਕ ਹੈ ਜੀ, ਆ ਜਾ ਪੁੱਤ, ਆ ਜਾ। ਵਾਹਿਗੁਰੂ ਦੀ ਕਿਰਪਾ ਦੇ ਨਾਲ ਘਰ ਪਹੁੰਚ ਗਏ ਜੀ ਹੁਣ। ਲਓ ਜੀ, ਗੱਡੀ ਬੈਕ ਆ ਰਹੀ ਹੈ। ਸਤਿ ਸ੍ਰੀ ਅਕਾਲ। ਭਾਬੀ ਜੈਕਾਰੇ ਲੱਗੀ ਵੀ ਛੱਡਣਾ। ਚਲੋ ਬਈ ਮਾਰੋ ਬ੍ਰੇਕਾਂ। ਉਹ ਵੀ ਸਤਿ ਸ੍ਰੀ ਅਕਾਲ ਕਹੀ ਜਾਂਦੀ ਉੱਧਰ। ਉਹ ਤੇਰੀ ਆ।
ਉਧਰ ਕੁੱਤੇ ਨੇ ਤੇਲ ਵੀ ਚੋਤਾ,
ਹਾਂ, ਕਰਤਾ ਕੰਮ, ਚੱਲ ਵਧੀਆ ਕਰਤਾ ਕੰਮ।
ਟਾਇਰ ਪਰ ਤੇਲ ਵੀ ਚੋ ਖੁਦ
ਚਾਚਾ ਚਾਚਾ ਵੀ ਸਿਰ ਮਾਰਦਾ ਗੱਲ।
ਮੂੰਗੀ ਮਸਰੀ ਲਿਆਉਂਦੇ ਜੀ, ਮੂੰਗੀ ਮਸਰੀ ਧਰ ਲਓ ਆਪਣੀ।
ਕਿਆ ਹੋ ਗਿਆ?
ਤੇਲ ਚ ਹੋਇਆ ਉਹਨੇ,
ਤੇਲ ਜੋ ਹੋਇਆ।
ਹਾਂ ਠੀਕ ਆ, ਗੱਡੀ ਇਹ ਵੀ ਕਿਸਮਤ ਵਾਲਾ ਹੀ ਹੈ, ਕਿਸੇ ਦੇ ਉਹਦੇ ਪਰ ਕਰਦਾ ਕਰਦਾ ਹਰੇਕ ਦੇ ਟਾਇਰ ਪਰ ਵੀ ਨਹੀਂ ਕਰਦਾ ਹੈਗਾ।
ਤੇਲ ਚ ਹੋਇਆ।
ਹਾਂ, ਸਤਿ ਸ੍ਰੀ ਅਕਾਲ।
ਵੀਰੇ ਸਤਿ ਸ੍ਰੀ
ਬਹੁਤ ਲੱਗੀ ਆ।
ਚਲੋ ਹੁਣ ਕੁੱਟ ਕੁੱਟ ਬਣਾ ਲਓ ਚਾਹ।
ਨਹੀਂ ਨਹੀਂ ਅਜੇ ਹੁਣ ਤਾਂ ਪੀ ਕੇ ਆਇਆ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਜੀ ਸਾਰਿਆਂ ਨੂੰ।
ਹਾਏ, ਹੁਣ ਸਮਾਨ ਤਾਰੋ ਗੱਡੀ 'ਚ ਤੇ ਬਸ ਇਹ ਕਿਹੜਾ ਮੂੰਗੀ ਮਸਰੀ ਨੂੰ ਤੜਕਾ ਲਾ ਦਾਂਗੇ।
ਪਾਪਾ, ਸਵੀਟੀ ਠੀਕ ਆ?
ਸਵੀਟੀ ਠੀਕ ਆ? ਹਾਂਜੀ, ਸਵੀਟੀ ਦਾ ਪਤਾ ਨਵੀਂ ਲਿਆਂਦੀ ਇੱਕ ਹੋਰ ਸਵੀਟੀ,
ਯਾਰ।
ਹਾਂ।
ਨਵੀਂ ਸਵੀਟੀ ਲਿਆਂਦੀ ਇੱਕ, ਦੋ ਨਹੀਂ, ਇੱਕੋ ਇੱਕੋ ਹੈ।
ਦੋ। ਦੋ।
ਹਾਂ, ਇੱਕ ਡਾਲਰ ਵੀ ਆ, ਇੱਕ ਸਵੀਟੀ ਆ।
ਚਲੋ।
ਨਹੀਂ, ਮੈਨੂੰ ਸੰਦੀਪ ਭੈਣ ਦਾ ਫੋਨ ਆਇਆ ਤਾਂ ਉਹ ਕਹਿੰਦੀ ਵੀ ਆਇਆ ਤਾਂ ਕਿ ਨਹੀਂ ਭੈਣੇ?
ਇਹਨਾਂ ਨੇ ਕਰਾਇਆ ਤਾ। ਇਹਨਾਂ ਨੇ ਕਰਾਇਆ ਸੀ।
ਚੱਪਲਾਂ ਕਿੱਥੇ ਤੇਰੀਆਂ? ਬੈਗ ਕੱਢੋ ਆਪਣੇ ਅੰਦਰੋਂ।
ਮੁੱਠੀ ਤੇ ਲੈ ਕੇ ਜਾਣਾ ਤਾਂ ਤੁਹਾਨੂੰ। ਚੱਲ
ਗੱਡੀ ਕਾਹਤੇ ਖੜਾਈ ਸੀ ਉੱਥੇ ਭਲਾ? ਮੇਰਾ ਫੁੱਲ ਪਲਾਨ ਤਾਂ ਉੱਥੇ ਤੇ।
ਤੁਸੀਂ ਮੈਨੂੰ ਕਹਿ ਦਿੰਦੇ ਵੀ ਚਾਹ ਨਹੀਂ ਪਿਲਾਉਣੀ ਘਰ। ਅਸੀਂ
ਚਾਹ ਵਾਲੀ ਦੀ ਗੱਲ ਮਹਾ ਵੀ ਚਲੋ ਟਾਈਮ ਕਾ ਬੰਦਾ ਥੱਕਿਆ ਹਾਰਿਆ ਹੁੰਦਾ, ਘਰ ਚਲੇ ਜਾਂਦਾ। ਹੋਰ ਚਲੋ ਚੜੋ ਉੱਪਰੋਂ, ਚਾਹ ਪੀਏ ਪਹਿਲਾਂ ਚੱਲ ਕੇ ਉੱਪਰੋਂ। ਸ਼ਾਬਾਸ਼ ਅੰਗੇ।
ਮੂੰਗੀ ਮਸਰੀ ਦੀ ਦਾਲ ਬਣਾਈਏ।
ਚਲੋ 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 ਚਲੋ, ਫਿਰ ਰੌਲਾ ਕਾਹਤੇ ਪਾਉਣਾ?
ਚਲੋ ਚਾਹ ਏ।
ਚਲੋ ਚਾਹ ਪੀ ਕੇ ਚੱਲਦੇ ਆ, ਚਲੋ ਚਾਹ ਪੀ ਕੇ ਚੱਲਦੇ ਆ।
ਹਾਂ,
ਚਾਚਾ ਕਿੱਦਾਂ ਹੁਣ?
ਬੈਗ ਕੱਢੋ ਬੈਗ।
ਚਾਚੇ ਦਾ ਕਿੱਦਾਂ?
ਮੈਂ ਛੱਡ ਕੇ ਆਉਂਗਾ, ਮੈਂ ਛੱਡ ਆਉਂਗਾ, ਕੋਈ ਗੱਲ ਨਹੀਂ।
ਤੂੰ ਛੱਡ ਕੇ ਆਉਂਦਾ
ਹੈਗੀ ਆ ਸਕੂਟਰੀ ਤੇ ਲੱਗੀ ਵੀ ਚਾਰਜ, ਮੈਂ ਆ ਗਿਆ ਮਗਰੇ ਬਸ ਇਹਦੇ
ਹੈ?
ਪੜਦੇ ਹੀ ਲੈ ਚਾਨਣੀ ਵਾਲੀ ਜਗ੍ਹਾ।
ਮੈਂ ਮਗਰ। ਕਿਆ ਚੀਜ਼ ਆ?
ਉਹ ਦਾਦਾ ਚਾਨਣੀ ਜਗ੍ਹਾ ਪੜਦੇ ਹੀ ਲੈ ਆਇਆ ਮੈਂ।
ਨਹੀਂ, ਗੱਲ ਤਾਂ ਸੁਣੋ, ਤੁਸੀਂ ਤਾਂ ਗੱਲ ਤੇ ਤੁਸੀਂ ਦੇਖ ਲੈਂਦੇ, ਮੈਂ ਵੀ ਨਹੀਂ ਦੇਖੇ ਨਾ ਤੁਸੀਂ ਦੇਖੇ ਨਾ ਮੈਂ ਦੇਖਿਆ।
ਨਹੀਂ ਹੁਣ ਉਹ ਆਹੀ ਤਾਂ ਨਾ ਉਹਨੇ ਸੁਨੇਹਾ ਲਾਤਾ ਦਾ।
ਉਹ ਕਹਿੰਦਾ ਕੋਈ ਗੱਲ ਨਹੀਂ, ਉਹ ਕਹਿੰਦਾ ਕੋਈ ਚੱਕਰ ਨਹੀਂ।
ਲਓ ਜੀ, ਤਾਰਤਾ ਗੱਡੀ ਦੇ ਵਿੱਚ ਤੇ ਵੀ ਸਮਾਨ। ਦੇਖੀ ਬਚਾ ਕੇ ਰੱਖ ਬਗੇ ਜੋਂਟਾ ਜਾਂਟਾ ਵਗੈਰਾ। ਹਾਂ ਹਾਂ, ਧਿਆਨ ਕਰ ਰੱਖਣਾ ਕਿਤੇ ਟਿਕਾ ਕੇ। ਆ ਵੀ ਬਾਈ ਨੂੰ ਹਾਕ ਤਾਂ ਮੈਂ ਮਾਰੀ ਦੀ, ਆਇਆ ਨਹੀਂ ਇੱਧਰ ਨੂੰ। ਮੈਂ ਉਹਨੂੰ ਕਹਿ ਦਵਾਂ ਹਾਂ ਕਿਆ ਹਾਲ ਆੜੀ। ਹਾਂ, ਮੈਂ ਸਾਈਕਲ ਪਰ ਤਾਂ ਦੁੱਧ ਲੈ ਕੇ ਤਾਰ ਕੇ ਡੈਕ ਉੱਥੇ ਨੂੰ ਰੱਖ, ਰੱਖ ਦੇ, ਰੱਖ ਦੇ ਬੁੱਗੇ ਉੱਥੇ ਨੂੰ, ਉਹਦੇ ਪਰ ਰੱਖ ਦੇ, ਸ਼ੀਟਾਂ ਪਰ ਨੂੰ, ਸ਼ੀਟਾਂ ਪਰ ਨੂੰ ਰੱਖ ਦੇ। ਬਚਾ ਕੇ ਚਾਚਾ, ਉਹ ਬਚਾ ਕੇ ਓਏ ਅੜੀ।
ਹਾਏ ਗਰਮੀ।
ਹਾਏ, ਹੁਣ ਕਹਿੰਦਾ ਗਰਮੀ ਗਰਮੀ ਕਰਦੇ, ਗਰਮੀ ਦਾ ਤਾਂ ਹਜੇ ਪਤਾ ਲੱਗਣਾ,
ਤੱਤੀ ਆ ਮੁੰਡੇ ਨੂੰ ਨਾ ਲਾਇਓ।
ਗਰਮੀ ਦਾ ਤਾਂ ਹਜੇ ਪਤਾ ਲੱਗਣਾ ਹੈ, ਪਰ ਇੱਕ ਗੱਲ ਨਾ ਮੱਖੀ ਨਾ ਮੱਛਰ, ਗਰਮੀ ਗਰਮੀ ਉੱਧਰ ਕੱਟਿਆ ਕਰੋ, ਸਿਆਲ ਸਿਆਲ ਨੂੰ ਇੱਧਰ ਆ ਜਾਇਆ ਕਰੋ।
ਐਂ ਕਰਨਾ ਪੈਣਾ।
ਸੌਖਾ ਨਹੀਂ ਪਿਆ ਹੈਗਾ, ਬਾਕੀ ਪਤਾ ਲੱਗ ਗਿਆ ਉਰੇ ਆਉਂਦੀ ਸਾਰ ਮੌਸਮ ਦਾ।
ਹਾਂ, ਸਹੀ ਗੱਲ ਆ। ਉੱਥੇ ਤਾਂ ਵੀਰੇ ਜੂਨ ਜੁਲਾਈ ਚ ਜਾ ਕੇ ਲੱਗਣੇ ਆ ਪੱਖੇ ਮੈਨੂੰ ਲੱਗਦਾ।
ਹਾਂ, ਉੱਥੇ ਤਾਂ ਟਾਈਮ ਨੂੰ ਆਪਣੇ ਆਪਣੇ ਕੰਬਲ ਲੱਭਣ ਲੱਗ ਜਾਂਦੇ ਤੇ
ਵੀ ਕੰਬਲ ਹੈਗੇ ਵੀ ਆ।
ਹਾਂ,
ਹਾਂ, ਕੋਈ ਚੱਕ ਤਾਂ ਨਹੀਂ ਲੈ ਗਿਆ ਕੰਬਲ।
ਸਹੀ ਗੱਲ ਆ, ਸਹੀ ਗੱਲ। ਚਲੋ ਠੀਕ ਆ ਬਾਈ, ਚੰਗਾ ਬਾਈ, ਚੰਗਾ ਭੈਣੇ, ਚੰਗਾ ਵੀਰ।
ਬੱਚੇ ਨਹੀਂ, ਤੁਸੀਂ ਅੱਜ ਰਹਿੰਦੇ ਨਹੀਂ ਉਰੇ ਰਾਤ?
ਨਹੀਂ ਨਹੀਂ ਵੀਰ ਜੀ, ਕਿੱਥੇ।
ਹਾਂ,
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ।
ਹਾਂ,
ਤੇ ਛੱਡਣ ਵੀ ਮੈਂ ਆਇਆ, ਲੈਣ ਵੀ ਮੈਂ ਆਇਆ, ਕਿੰਨਾ ਭਾਗਾ ਵਾਲਾ ਮੈਂ।
ਭਾਗਾਂ ਵਾਲਾ ਹੁਣ ਦੇ ਤੇਰਾ ਜੀਜਾ ਉੱਥੇ ਨੂੰ ਗੱਡੀ ਲੈ ਕੇ ਗਿਆ ਕਿ ਚਮਕੌਰ ਸਾਹਿਬ ਨੂੰ ਕਿ ਨਹੀਂ?
ਲੈ ਆਇਆ ਗਿਆ, ਮੈਨੂੰ ਸੰਦੀਪ ਭੈਣ ਨੇ ਬੁਲਾ ਲਿਆ।
ਅੱਛਾ,
ਉਹ ਕਹਿੰਦੇ ਵੀ ਤੁਸੀਂ ਆਏ ਵੀਰ ਜੀ, ਤੁਸੀਂ ਘਰ ਨੂੰ ਆ ਜਾਓ ਵੀ ਚਰਨਜੀਤ ਕੌਰ ਥੋੜੀ ਢਿੱਲੀ ਆ। ਤੇ ਮੈਨੂੰ ਜੇ ਮੈਨੂੰ ਪਤਾ ਹੁੰਦਾ ਵੀ ਜੀਜੇ ਨੇ ਜਾਣਾ, ਫਿਰ ਮੇਰੀ ਟੈਨਸ਼ਨ ਖਤਮ ਸੀ,
ਹਾਂ, ਜਦ ਤੋਂ ਬਾਅਦ ਤਾਂ ਠੀਕ ਹੋ ਗਈ ਉਹ।
ਪਤਾ ਢਿੱਲੀ ਸੀਗੀ, ਢਿੱਲੀ ਸੀਗੀ, ਗੋਲ ਗੱਪੇ ਖਾ ਕੇ ਠੀਕ ਕਰਤੀ।
ਮੇਰੀ ਟੈਨਸ਼ਨ ਖਤਮ ਸੀ। ਕਿਆ
ਹਾਂ, ਗੋਲ ਗੱਪੇ ਖਾਦੇ ਰਾਤ 'ਚ ਠੀਕ ਹੋ ਗਈ,
ਇਹ ਗੋਲ ਗੱਪਿਆਂ ਦੀ ਪਿਆ ਲੱਗੀ ਕੋਈ ਨਹੀਂ।
ਉੱਥੇ ਦੇ ਚਾਰਜ ਹੋ ਗਏ।
ਹਾਂ ਹਾਂ,
ਕਰਨ ਨੇ ਵੀਡੀਓ ਦਿਖਾ ਕੇ ਰੋਣ ਬਹਿ ਗਿਆ ਫਿਰ।
ਕਿਆ ਹੋ ਗਿਆ?
ਕੁੱਤੀ
ਹਾਂ,
ਉਹ ਆ ਇਹਨਾਂ ਦੀ ਜੀ ਛੋਟੀ ਜਿਹੀ ਕੁੱਤੀ ਮਰ ਗਈ ਹੁਣ।
ਯਾਰ ਬਿਮਾਰ, ਬੜਾ ਦੁੱਖ ਲੱਗਿਆ ਸਾਨੂੰ।
ਮੈਨੂੰ ਵੀ ਬਹੁਤ ਦੁੱਖ ਹੈ।
ਹਾਂ, ਸਾਰੀ ਇਹਦੇ, ਹਾਂ,
ਕੁੱਤਾ ਵਾਂਗੂ ਪਾਲੀ ਤੀ, ਇੰਨੀ ਕੁ ਤੀ ਜਦ ਲਿਆਂਦੀ, ਇੰਨੀ ਕੁ ਤੀ, ਪਰ ਇੱਕੋ ਲੱਤ ਬਿਮਾਰ। ਚਲੋ ਬਾਕੀ ਜੋ ਪਰਮਾਤਮਾ ਨੂੰ
ਪਰਮਾਤਮਾ
ਪਰਮਾਤਮਾ ਨੂੰ।
ਮਨਜ਼ੂਰ ਆ ਨਾ।
ਜਿਹੜੇ ਜੀ ਨੇ ਆਉਣਾ, ਉਹਨੇ ਜਾਣਾ ਤਾਂ ਜ਼ਰੂਰ ਹੈ, ਪਰ ਜਿਹੜਾ
ਹਾਂ ਚਲੋ ਜਿਹੜਾ ਹੁਣ
ਹੂੰ
ਨਿਆਣਿਆਂ ਦਾ ਦਿਲ ਪਿਆਰ ਤਾਂ ਨਾ ਉਹ ਟੁੱਟ ਗਿਆ ਨਹੀਂ, ਉਹਦਾ ਤਾਂ ਪਿਆਰ ਵੀ ਬਹੁਤ ਆ ਉਹਦੇ ਨਾਲ।
ਹੂੰ
ਨਹੀਂ, ਇਹ ਨਹੀਂ ਹੈ ਬਈ ਮੈਂ ਵੀ ਨਹੀਂ ਰੋਟੀ ਖਾਧੀ ਕੱਲ, ਮੈਨੂੰ ਵੀ ਬੁਖਾਰ ਚੜ ਗਿਆ।
ਹੂੰ
ਕਾਹਤੇ? ਕਿਉਂ ਪੁੱਤਾਂ ਵਾਂਗੂ ਪਾਲੀ ਤੀ, ਹੱਥੀਂ ਪਾਲੀ ਤੀ ਹਨਾ।
ਐਕਣ ਹੀ ਹੁੰਦਾ। ਹਾਂ,
ਜਦ ਨਾ ਹੱਥੀਂ ਕੋਈ ਚੀਜ਼ ਜਾਂਦੀ ਆ ਤਾਂ ਪਤਾ ਉਦੋਂ ਲੱਗਦਾ ਵੀ ਦੁੱਖ ਕਿਆ ਚੀਜ਼ ਆ ਕਿ ਨਹੀਂ।
ਹੂੰ ਹੂੰ
ਚਲੋ ਬਾਕੀ ਉਸ ਮਾਲਕ ਦੀ ਮਰਜ਼ੀ, ਉਹਦੀ ਰਜ਼ਾ ਬਿਨਾਂ ਕੋਈ ਪੱਤਾ ਵੀ ਨਹੀਂ ਹਿੱਲਦਾ।
ਹਾਂ, ਸਹੀ ਗੱਲ।
ਹੂੰ
ਉਹਨੇ ਭੇਜੀ, ਉਹ ਲੈ ਗਿਆ ਹਨਾ।
ਹਾਂ,
ਪਰ ਉਹਦੇ ਤਾਂ ਹੁਣ ਚਲੋ ਫਿਰ ਦਿਲ
ਹਾਂ,
ਮੈਂ ਤਾਂ ਕਹਿੰਦੀ ਤੁਸੀਂ ਰੋਟੀ ਖਾ ਕੇ ਵੀ ਜਾਂਦੇ,
ਨੂੰ ਨਹੀਂ, ਬਸ ਫਤਿਹ ਆ ਕਹਾਣੀ, ਉੱਧਰ ਵੀ ਤੁਹਾਡੀ, ਇੱਧਰ ਵੀ ਸਾਡੀ।
ਹੂੰ
ਚਲੋ
ਹੂੰ
ਫਿਰ ਐ ਨਾ ਕਹੀਂ ਭੈਣਾਂ ਨੇ ਰੋਟੀ ਪੁੱਛੀ।
ਹੂੰ।
ਨਾ, ਮੈਂ ਤਾਂ ਕਿਤੇ ਕਹਿਣਾ ਨਹੀਂ। ਉਹ ਦੇਖ, ਪਤਾ ਵੀਡੀਓ ਕੌਣ ਬਣਾਉਂਦਾ?
ਜੀਜਾ
ਤੇਰੇ ਪਤਾ ਕਿਆ ਕਹਿੰਦਾ?
ਨਾ ਲਾ, ਮੈਂ ਨਹੀਂ ਕੁਛ ਵੀ ਕਹਿੰਦਾ।
ਗੱਲ ਸਮਝ ਨਹੀਂ ਹੁੰਦੀ ਆ।
ਅੰਦਰ ਤਾਂ ਨਹੀਂ ਹੈ।
ਲੈ ਆ ਟਿੱਡੀ ਜੀ ਮਗਰ ਮਗਰ ਹੋਈ ਵੀ। ਹਾਂ, ਦੱਦੀ ਦੱਦੀ ਭਜਾ ਦੇ ਦੱਦੀ ਲੈ।
ਠੀਕ ਹੈ,
ਆ ਕੇ ਦੇਖੋ, ਦੇਖੋ ਜੇ ਆਹ ਗੱਡੀ ਵੇਲੇ ਨਾ ਪਿੱਛੇ ਨੂੰ ਕਰਨੀ ਆ।
ਹਾਂ,
ਓਹੋ, ਮੈਂ ਤੇਰਾ ਟਰੈਕਟਰ ਦੇਣੀ ਤੈਨੂੰ। ਆ ਗੱਡੀ ਚੱਲ ਇਹਨੂੰ ਲੈ ਲੈ, ਛੋਟੀ ਬੜੀ ਲੈ ਲੈ ਤੂੰ।
ਆ ਜਾ ਤੂੰ, ਚੱਲੀ ਨੇ ਮੁੰਡਾ।
ਚਲ ਮਿੰਦਰ ਆ ਚੱਲੀਏ ਪੁੱਤ। ਚਲੋ ਜੀ, ਹੁਣ
ਤੈਂ ਨਹੀਂ ਆਣਾ, ਤੈਂ ਨਹੀਂ ਆਣਾ। ਲੈ ਲੈ ਉਧਰ ਲੈ,
ਅਸੀਂ ਚੱਲਦੇ ਆਂ,
ਇਹ ਟਰੱਕ ਕਿੱਥੇ ਦਾ?
ਆ ਲੈ ਵੀ ਪਿਆ ਉਰੀ।
ਟਰੱਕ
ਹਾਂ, ਗੱਡੀ ਲੈ ਲਾ।
ਦੱਦੀ ਲੈ ਜਾਓ। ਟਰੱਕ ਹੁਣ ਮੈਨੂੰ ਕੀ ਪਤਾ, ਤੁਹਾਨੂੰ ਪਤਾ ਹੋਣਾ ਟਰੱਕ ਟਰੁੱਕ ਚ ਕਿੱਥੇ ਆ।
ਬੱਲੇ ਆ ਬਾਬਾ, ਉਹਦੇ ਉਧਰੋਂ
ਥੱਲੇ ਹੋਣਾ ਟਰੱਕ। ਅੱਛਾ, ਉਹਦਾ ਪੌੜੀਆਂ
ਇਹ ਆ ਦੇਖ ਤੇਰਾ ਟਰੈਕਟਰ ਆ ਦੇ।
ਆ
ਇਹਦਾ ਜਾਣ ਨੂੰ ਫਿਰਦੀ ਹੈ ਨਾਲ ਇਹਨਾਂ ਦੇ।
ਫੜ ਲਓ, ਗਿਰ ਨਾ ਜਾਵੇ
ਨਹੀਂ ਗਿਰਦੀ ਨਹੀਂ ਇਹ ਤਾਂ।
ਇਹ ਆ ਦੇ। ਉਹ ਦਾਦੂ ਨੂੰ ਦਿਖਾ ਕੇ ਆ ਕਿ ਤੂੰ ਮੈਨੂੰ 100 ਰੁਪਏ ਦੇ ਗਿਆ ਤਾਂ ਦਾਦੂ। ਹਾਏ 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 ਹਾਏ, ਇਹ ਆ ਦੇ, ਇਹ ਆ ਦੇ, ਆ ਦੇ।
ਲੈ।
ਕਿਤੇ ਹੀ ਗਿਰਾ ਜੀ।
ਹਾਂ, ਮੇਰਾ ਹੈ, ਇਹਦਾ ਹੈ।
ਤੇਰਾ ਵਿੱਚ ਪਿਆ।
ਤੇਰਾ ਵਿੱਚ ਪਿਆ ਪੁੱਤ ਉਹਦੇ। ਉਹ ਤਾਂ ਇਹਨਾਂ ਦੇ ਨਾਲ ਜਾਣ ਨੂੰ ਤਿਆਰ। ਅਗਲੀ ਪੌੜੀ ਪਰ ਜਾ ਰਹੀ, ਲੈ ਅਗਲੀ ਪੌੜੀ ਪਰ ਜਾ ਰਹੀ।
ਅਰੇ ਟਰਾਲੀ ਵੀ ਆ, ਆ ਟਰਾਲੀ ਕਿਆ ਦਾਦੂ ਨੂੰ ਦਿਖਾ ਕੇ,
ਨਹੀਂ ਜੀਜੇ ਪੁੱਤ, ਫੇਰ ਆਉਂਗੇ ਅਸੀਂ, ਫੇਰ ਆਉਂਗੇ।
ਚਲਾ ਕੇ ਲੈ ਜਾ ਦਾਦੂ ਕੋਲ ਨੂੰ ਜਾ।
ਦਾਦੂ ਨੂੰ ਕਹਿ ਮੈਂ ਟਰੈਕਟਰ ਆ ਗਿਆ, ਦਾਦੂ ਪਿੱਛੇ ਹਟ ਜਾ। ਆ ਵੀ ਆਂਦਾ, ਇਹਨੂੰ ਨਹੀਂ ਜਾਣ ਦੇਣਾ।
ਆਇਆ ਤੂੰ ਨਿੰਦੂ ਨੂੰ ਉਹਲੇ ਚੋਟੀ ਕਰਕੇ ਕੱਢਣਾ ਪੈਣਾ ਹੁਣ।
ਇਹ ਮੈਂ ਗੱਡੀ ਚ ਵੀ ਇਹਦੀ ਗੋਦੀ ਚ ਬੈਠੀ ਹੋਈ।
ਆਇਆ ਆਇਆ ਆਇਆ।
ਆ
ਆਇਆ, ਲੈ ਇਹਨੂੰ, ਲੈ ਬਈ, ਲੈ ਲੈ ਟਰੈਕਟਰ ਲਿਆ, ਉਧਰ ਨੂੰ ਚਲਾ ਕੇ।
ਲੈ ਲੈ ਜਾ, ਟਰੈਕਟਰ ਲੈ ਜਾ ਤੂੰ ਆਪਣਾ।
ਆ ਜਾ ਦਾਦੂ ਤੋਂ ਮੂਹਰੇ ਟਰੈਕਟਰ ਲੈ ਕੇ ਚੱਲ ਤੂੰ। ਉਹ ਬੱਲੇ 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 ਬੱਲੇ,
ਪਾਪਾ ਜੀ।
ਖੁੱਲ ਗਿਆ ਵੀ, ਖੁੱਲ ਗਿਆ ਟਰਾਲਾ। ਚਲੋ ਬਈ, ਚਲੋ ਬਈ, ਆ ਦਾਦੂ ਨੂੰ ਦਿਖਾ ਦੇ ਤਾਂ ਮੈਂ ਟਰੈਕਟਰ ਲੈ ਕੇ ਆਇਆ।
ਚਲੋ ਇਹ ਚੱਲਿਆ।
ਉਹਦਾ ਟਰੈਕਟਰ ਕਿੱਕਣਾ ਚੱਲਦਾ, ਦਾਦੂ ਨੂੰ ਟੀਟੀ ਮਾਰ ਕੇ ਦਿਖਾ ਦੇ, ਟੀਟੀ ਮਾਰ ਕੇ ਦਿਖਾ ਦੇ। T T T to T to T T to T to T
ਕਹਿੰਦਾ ਨਹੀਂ ਦੂਰ ਨਹੀਂ ਜਾਣ ਦੇਣਾ।
T to T. ਆ ਜੱਦੀ ਉਹਦੇ ਪਈ
ਆ ਲੈ ਪਈ, ਆ ਪਈ ਆ, ਆ ਪਈ।
ਨਾ।
ਇਹ ਗਿਆ ਹਾਏ ਹਾਏ।
ਮੇਰੀ ਗੱਲ ਸੁਣ, ਅਸੀਂ ਫੇਰ ਆਉਂਗੇ, ਠੀਕ ਹੈ? ਅਸੀਂ ਫੇਰ ਆਉਂਗੇ।
ਉਹ ਕਰ ਜਾ ਮਾਸੀ, ਖਿਲਾ ਕੇ ਜਾਈ ਫਿਰ, ਖਿਲਾ ਕੇ ਜਾਈ।
ਖੜ ਕੇ
2 ਮਿੰਟ ਖਿਲਾ ਕੇ ਚੱਲ ਜੀ।
ਮੈਂ
ਨਹੀਂ ਦੂਨੇ ਦਾ ਤੜਫਦੀ ਵੀ ਨਹੀਂ ਦੂਨੇ ਛੱਡ ਜੋ
ਮੈਂ ਤਾਂ ਕਰਦੇ ਗਈ ਆ।
ਆ ਜਾ, ਖੜਾ ਕੇ ਚੱਲੇ ਮੈਂ।
ਘਰ ਵੀ ਆ, ਅਰੇ ਘਰ ਵੀ ਆਇਆ ਤੇ ਘਰ ਨੂੰ ਨਹੀਂ ਆਇਆ। ਆ ਕਿਆ ਕਰੀਏ ਹੁਣ?
ਆ ਜਾਓ ਰੱਖੇ
ਆਇਓ ਖੇਲ ਲੋ, ਆਇਆ।
ਆਇਆ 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 ਮਿੰਦੂ, ਮਿੰਦੂ ਆ ਜਾ, ਮਿੰਦੂ ਆ ਜਾ, ਕੋਈ ਚੱਲ ਚੱਲ।
ਆ ਜਾ ਆ ਜਾ, ਚੱਲ ਚਲੋ ਚਲੋ।
ਚੱਲ ਆ ਮੈਂ ਤਾਂ ਹੀ
ਲੋ ਜੀ, ਰਿਸ਼ਤੇ ਦਾ ਫਿਰ ਵਾਪਸ ਆ ਗਏ ਆ ਜੀ।
ਇਹਦਾ ਉਹਲੇ ਚੋਰੀ ਕੱਢਣੀ ਪੈਣਾ ਤੈਨੂੰ। ਉਹ ਵੀ ਦੱਸ ਕੇ ਜਾਂਦਾ ਮੈਂ ਚੱਲਿਆ, ਇਹਨੂੰ ਕਹਿੰਦਾ।
ਹਾਂ,
ਉਹ ਵੀ ਜਾਣ ਕੇ ਕਹਿੰਦਾ ਇਹਨੂੰ ਵੀ ਮੈਂ ਚੱਲਿਆ।
ਗੱਡੀ ਨੂੰ ਚੜਾ ਦੇ, ਗੱਡੀ
ਆਏ ਨਾ।
ਮਰਿੰਦਰ, ਤੂੰ ਆ ਚਲਾ, ਉਹਨੂੰ ਹੋਰ ਚਲਾਉਣਾ।
ਮੇਰੀ ਬੜੀ ਆ, ਮੇਰੀ ਬੜੀ ਆ।
ਬਸ ਆਹੀ ਹੈ, ਨਿਆਣਿਆਂ ਨੂੰ ਬੜੀ ਛੋਟੀ ਬੜੀ ਛੋਟੀ ਕਰੀ ਜਾਣਾ ਇਹਨਾਂ ਨੇ ਇੱਕ ਦੂਏ ਨੂੰ। ਆਏ ਦੱਦੀ ਵਾਲਾ ਫੜ, ਆਏ ਆ ਦੇ ਆਲਾ ਫੜ।
ਭਾਈ, ਜੇ ਲੂਣ ਮਿਰਚ ਜ਼ਿਆਦਾ ਹੋਇਆ ਪਾਣੀ ਪਾ ਲਿਓ।
ਹਾਂ ਚਲੋ ਠੀਕ ਆ ਜੀ, ਇਹਨਾਂ ਨੂੰ ਹੁਣ ਕਰਕੇ ਉਹਲੇ ਚੋਰੀ ਫਿਰ ਕੱਢੀ ਇਹਨੂੰ ਕਰ।